ਗਾਇਜ਼, ਆ ਬੰਦਾ ਮੈਨੂੰ ਫੋਨ ਕਰਕੇ ਕਹਿੰਦਾ ਕਿੱਥੇ ਆ? ਆ ਵੇਖ ਲਓ, ਆ ਵੇ ਲੱਭਦਾ ਨਹੀਂ ਹੈਗਾ, ਆ ਗਵਾਚਾ ਫਿਰਦਾ ਆ ਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel armaansinghvlogs। ਤੇ ਅੱਜ ਅਸੀਂ ਚੱਲੇ ਹਾਂ ਆਨੰਦਪੁਰ ਸਾਹਿਬ, ਕਿਉਂਕਿ ਹੁਣੇ ਮੈਨੂੰ ਮੇਰੇ ਯਾਰ ਦੋਸਤ ਦਾ ਫੋਨ ਆਇਆ, ਉਹ ਆਪਣੇ ਘਰਦਿਆਂ ਨਾਲ ਆਉਣ ਡਿਆ ਤੇ ਜਿਹਦੇ ਕਰਕੇ ਮੈਨੂੰ ਜਾਣਾ ਪਊਗਾ, ਕਿਉਂਕਿ ਉਹ ਖਾਸ ਬੰਦੇ ਆ, ਠੀਕ ਆ, ਮਤਲਬ ਯਾਰ ਦੋਸਤ ਪੱਕਾ ਵਾ ਛੋਟੇ ਹੁੰਦੇ ਤੋਂ। ਤੇ ਚਲੋ ਤੁਹਾਨੂੰ ਮਿਲਵਾਵਾਂਗੇ। ਚਲੋ ਮੈਂ ਹੁਣੇ ਉੱਠਿਆ, ਮੈਂ ਤਿਆਰ ਸ਼ਿਆਰ ਹੋ ਕੇ ਤੇ ਫੇਰ ਤੁਹਾਨੂੰ ਵਿਖਾਵਾਂਗੇ ਕੀ ਕਰਨਾ ਅੱਗੇ। ਹੁਣ ਬਾਕੀ ਪਤਾ ਨਹੀਂ ਕਿੰਨੇ ਕੁ ਵਜੇ ਤੱਕ ਮੈਂ ਤੁਰਦਾ। ਮੈਂ ਟ੍ਰੇਨ 'ਤੇ ਜਾਣਾ, ਉਹਨਾਂ ਨੇ ਆਉਣਾ ਉੱਧਰੋਂ ਗੜ੍ਹਸ਼ੰਕਰ ਥਾਣੀ, ਤੇ ਜੇ ਇੱਧਰੋਂ ਆਉਂਦੇ ਤਾਂ ਸਾਨੂੰ ਸੌਖਾ ਪੈਣਾ ਸੀਗਾ। ਤੇ ਚਲੋ ਕੋਈ ਨਹੀਂ, ਤੇ ਚਲੋ ਤੁਹਾਨੂੰ ਤਿਆਰ ਸ਼ਿਆਰ ਹੋ ਕੇ ਵਿਖਾਉਂਦੇ ਆ, ਤੇ ਆਜੋ ਫਿਰ। ਤੇ ਗਾਇਸ, ਹੁਣ ਆਪਾਂ ਪਰਨਾ ਵੀ ਬੰਨ੍ਹ ਲਿਆ, ਸ਼ਰਟ ਵੀ ਪਾ ਲਈ ਆ, ਤੇ ਚਲੋ ਤੁਹਾਨੂੰ ਮਿਲਵਾਵਾਂਗੇ ਉਹਨਾਂ ਨਾਲ ਆਨੰਦਪੁਰ ਸਾਹਿਬ ਜਾ ਕੇ। ਤੇ ਆਪਾਂ ਟ੍ਰੇਨ 'ਚ ਜਾਣਾ ਵਾ ਤੇ ਅੱਧਾ ਕੁ ਘੰਟਾ ਲੱਗਣਾ, 10:30 ਵਜੇ ਅਸੀਂ ਘਰੋਂ ਤੁਰ ਪੈਣਾ। ਤੇ ਚਲੋ ਤੁਹਾਨੂੰ ਮਿਲਵਾਵਾਂਗੇ ਉਹਨਾਂ ਨਾਲ, ਤੇ ਬਣੇ ਰਹੋ ਵੀਡੀਓ 'ਚ ਅੱਗੇ ਤੱਕ। ਤੇ ਚਲੋ ਜੀ, ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ। ਤੇ ਗਾਇਸ, ਹੁਣ ਅਸੀਂ ਚੱਲੇ ਹਾਂ ਜੀ ਸਟੇਸ਼ਨ ਨੂੰ, ਕਰੋ ਚੈੱਕ। ਤੇ ਚਲੋ ਤੁਹਾਨੂੰ ਮਿਲਦੇ ਹਾਂ ਸਟੇਸ਼ਨ ਤੇ ਪਹੁੰਚ ਕੇ ਤੇ ਟ੍ਰੇਨ ਵਿਖਾਵਾਂਗੇ ਜਦੋਂ ਆ ਗਈ। ਟਿਕਟ ਕਟਾ ਲਈ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਗਾਇਸ, ਟਿਕਟ ਲੈ ਲਈ ਆ, ਕਰੋ ਚੈੱਕ, ਹੋ ਗਈ। ਤੇ ਆ ਗਈ ਟਿਕਟ। ਲਓ ਵੀ, ਟਿਕਟ ਆਪਣੀ ਆ ਗਈ ਆ, ਕਰੋ ਚੈੱਕ। ਤੇ ਚਲੋ ਤੁਹਾਨੂੰ ਮਿਲਦੇ ਆਨੰਦਪੁਰ ਸਾਹਿਬ ਜਾ ਕੇ। ਗਾਇਸ, ਸਟੇਸ਼ਨ ਤੇ ਆ ਕੇ ਟਿਕਟ ਕਟਾ ਲਈ, ਕਰੋ ਚੈੱਕ ਸਟੇਸ਼ਨ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਅੱਜ ਸਟੇਸ਼ਨ ਤੇ। ਅਜੇ ਬੱਤੀ ਨਹੀਂ ਹੋਈ, ਤੇ ਚਲੋ ਜਦੋਂ ਬੱਤੀ ਹੋ ਗਈ ਉਦੋਂ ਵਿਖਾਵਾਂਗੇ। ਲਿਓ ਗਾਇਸ, ਟ੍ਰੇਨ ਪਹੁੰਚ ਚੁੱਕੀ ਹੈ ਮੰਜ਼ਿਲ ਤੇ, ਤੇ ਆਪਾਂ ਇਹਦੇ ਵਿੱਚ ਬੈਠ ਕੇ ਜਾਵਾਂਗੇ ਇੱਧਰ ਨੂੰ। ਇੱਧਰੋਂ ਫਿਰ ਤੁਹਾਨੂੰ ਵਿਖਾਵਾਂਗੇ ਕਿੱਧਰ ਨੂੰ ਜਾਵਾਂਗੇ। ਕਰੋ ਚੈੱਕ ਯਾਰ, ਕਰੋ ਚੈੱਕ ਨਾ। ਗਾਇਸ, ਵਿਊ ਚੈੱਕ ਕਰੋ ਜਰਾ, ਕਿੱਡਾ ਘੈਂਟ ਹੋਇਆ ਪਿਆ। ਇਹ ਜਿਹਾ ਹੋਵੇ ਨਾ ਕੋਈ ਸਵਾਦ। ਸੋਨੇ ਰੰਗੀ ਕਣਕ, ਕੱਚੀ ਪੱਕੀ ਜਿਹੜੀ ਲੱਗਦੀ, ਤੇ ਉੱਤੇ ਪਹਾੜ, ਉੱਤੇ ਬੱਦਲ ਬੜੀ ਆ ਉਹ ਉੱਤੇ, ਹੈਂ। ਲਓ ਗਾਇਸ, ਭਰਤਗੜ੍ਹ ਪਹੁੰਚ ਚੁੱਕੇ ਹਾਂ। ਇੱਕ ਸਟੇਸ਼ਨ ਰਹਿ ਗਿਆ ਕੀਰਤਪੁਰ ਸਾਹਿਬ ਦਾ, ਤੇ ਫਿਰ ਆਪਾਂ ਪਹੁੰਚ ਜਾਣਾ ਆਪਾਂ ਆਨੰਦਪੁਰ ਸਾਹਿਬ। ਕਰੋ ਚੈੱਕ। ਹੁਣ ਆਪਾਂ ਚੱਲਾਂਗੇ ਪਿਛਲੇ ਡੱਬੇ 'ਚ। ਪਿੱਛੇ ਟ੍ਰੇਨ ਬਹੁਤ ਲੰਬੀ ਆ, ਦੇਖੋ, ਕਰੋ ਚੈੱਕ। ਤੇ ਮੈਂ ਐਵੇਂ ਹੀ ਚੜ੍ਹ ਗਿਆ ਉਰੇ। ਚਲੋ ਉਤਰੀਏ ਫਿਰ ਤੇ ਪਿਛਲੇ ਡੱਬੇ 'ਚ ਚੱਲੀਏ। Check guys view. ਲਓ ਗਾਇਸ, ਕੀਰਤਪੁਰ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ। ਸਾਹਿਬ ਕਰੋ ਬੋਰਡ ਦੇ।
ਅੱਧੇ ਘੰਟੇ, ਅੱਧੇ ਚੰਦ ਪਲਾਂ ਦਾ ਤੇ ਪਹੁੰਚ ਜਾਣਾ ਆਨੰਦਪੁਰ ਸਾਹਿਬ ਤੇ ਉਹਨਾਂ ਨੇ ਵੀ ਆ ਜਾਣਾ ਵਾ। ਵੇਖੋ ਕਦੋਂ ਆਉਂਦੇ ਆ। ਕਰੋ ਚੈੱਕ ਸਵਾਰੀਆਂ, ਕਿੰਨੀਆਂ ਸਾਰੀਆਂ ਸਵਾਰੀਆਂ ਆਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ। ਵੇਖੋ ਫਿਰ। ਲੋ ਗਾਇਸ, ਪਹੁੰਚ ਚੁੱਕੇ ਆਨੰਦਪੁਰ ਸਾਹਿਬ। ਕਰੋ ਚੈੱਕ। ਤੇ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਆਨੰਦਪੁਰ ਸਾਹਿਬ। ਤੇ ਚਲੋ ਤੁਹਾਨੂੰ ਮਿਲਦੇ ਆਂ ਅੱਗੇ ਜਾ ਕੇ। ਕਰੋ ਗਾਇਸ ਦਰਸ਼ਨ, ਅਸੀਂ ਆ ਗਏ ਆਨੰਦਪੁਰ ਸਾਹਿਬ। ਕਰੋ ਫਿਰ ਆਨੰਦਪੁਰ ਸਾਹਿਬ ਦੇ। ਤੇ ਚਲੋ ਜਦੋਂ ਉਹ ਆਉਣਗੇ ਫਿਰ ਤੁਹਾਨੂੰ ਉਦੋਂ ਵਿਖਾਵਾਂਗੇ। ਭੁਪਿੰਦਰ ਹੋਣੀ ਆ ਜਾਣਗੇ, ਫਿਰ ਉਦੋਂ ਕਰਾਵਾਂਗੇ ਤੁਹਾਨੂੰ ਅੰਦਰ ਦੇ ਦਰਸ਼ਨ, ਤਾਂ ਬਾਹਰ ਦੇ ਕਰ ਲਓ ਹਜੇ। ਚਲੋ ਜੀ। ਤੇ ਗਾਇਸ, ਉਹ ਆ ਚੁੱਕੇ ਆ ਤੇ ਹੁਣੇ ਫੋਨ ਆਇਆ ਤੇ ਚਲੋ ਤੁਹਾਨੂੰ ਵਿਖਾਵਾਂਗੇ ਜਦੋਂ ਆ ਗਏ। ਵੇਖੋ ਕਿੱਥੇ ਆ, ਪਤਾ ਨਹੀਂ ਕਿੱਧਰ ਨੂੰ। ਕਹਿੰਦੇ ਕਿਲੇ ਵੱਲੋਂ ਆਉਂਦੇ, ਇੱਧਰੋਂ ਆਉਂਦੇ ਆ। ਤੇ ਚਲੋ ਵੇਖਾਂਗੇ ਆਪਾਂ ਜਦ ਆ ਗਏ, ਵਿਖਾ ਦਾਂਗੇ ਤੁਹਾਨੂੰ ਵੀ। ਲੋ, ਪਹੁੰਚ ਚੁੱਕਿਆ ਭਿੰਦਰਜੀਤ। Guys check. ਆ ਮੇਰਾ ਵੀਰ ਜੀ।
ਹਾਂ, ਪਛਾਣ ਕਰ ਲੈ।
ਤੇ ਗਾਇਸ, ਹੁਣ ਅਸੀਂ ਚੱਲੇ ਲੰਗਰ ਛਕਣ। ਆਓ ਮੇਰੇ ਨਾਲ ਜੀ। ਦੋਹਰੀ ਯਾਰ ਲੰਗਰ ਛਕਣ ਲੱਗਾ, ਵੇਖੋ। ਤੇ ਗਾਇਸ, ਹੁਣ ਅਸੀਂ ਲੱਗੇ ਹੋਏ ਆਂ ਪੱਤਾ ਪੀਣ, ਕਰੋ ਚੈੱਕ।
ਤੂੰ ਮੇਰੀ ਗੱਲ ਸੁਣਦਾ।
ਗਾਇਸ, ਆ ਬੰਦਾ ਮੈਨੂੰ ਫੋਨ ਕਰਕੇ ਕਹਿੰਦਾ ਕਿੱਥੇ ਆ? ਆ ਵੇਖ ਲੋ, ਆ ਵੇ ਲੱਭਦਾ ਨਹੀਂ ਹੈਗਾ, ਆ ਗਵਾਚਾ ਫਿਰਦਾ। ਆ ਵੇਖ ਲੋ ਗਾਇਸ, ਆ ਵੇਖ ਲੋ, 20-20 ਵਾਲੀ ਸੇਲ ਲੈਣ ਆਈਆਂ ਇਹ। ਆ ਵੇਖ ਲੋ। ਆ ਤੂੰ ਕੀ ਲੈਣ ਨੂੰ ਫਿਰਦਾ ਵਿੱਚੋਂ?
ਮੈਂ ਤਾਂ ਦੇਖ ਰਿਹਾ।
ਅੱਛਾ।
ਭੈਣ ਜੀ, ਅਸੀਂ
ਤੁਸੀਂ ਵੀਰ ਜੀ ਆਹ ਵਾਲੀ ਬੱਸ ਤੇ ਆਏ ਜੇ?
ਨਹੀਂ ਭੈਣ ਜੀ, ਅਸੀਂ ਉਹ ਵਾਲੀ ਬੱਸ ਤੇ ਆਏ ਆਂ।
ਕਿੱਥੇ ਆ?
ਰੱਬ ਜਾਣੇ।
ਕਿੱਥੇ ਖਲਾਰੀ ਆ?
ਤੁਰਿਆ ਚੱਲ।
ਆਹ ਤਾਂ ਨਹੀਂ ਸਕਾਰਪੀਓ?
ਸਾਈਡ ਤੇ ਹੋ ਜਾ।
ਉਹ ਵਿੱਚੇ ਮਾਰਨੀ ਇਹਨੇ ਮੈਨੂੰ ਲੱਗਦਾ। ਆਏ ਇੱਥੇ ਆਏ ਜੇ।
ਗੱਡੀ ਤਾਂ ਪਤਾ ਨਹੀਂ ਉਹ ਭਾਈ
ਇੱਥੇ ਆਏ ਜੇ। ਇੱਥੇ ਆਏ ਜੇ। ਆਏ ਜੇ ਮੈਨੂੰ ਲੱਗਦਾ।
ਛੇਤੀ ਚੱਲ।
ਘੜੁੱਕੇ ਤੇ ਆਏ
ਆਇਆ।
ਹੈਂ, ਕਿਹੜਾ ਘੜੁੱਕਾ?
ਘੜੁੱਕੇ ਤੇ। ਤੇਰੇ ਫਾਲੋਅਰਾਂ ਨੂੰ ਪਤਾ ਲੱਗ ਜੂ ਘੜੁੱਕਾ ਕਿੰਨਾ।
ਮੈਨੂੰ ਤੇ ਪਤਾ, ਮੇਰੇ ਫਾਲੋਅਰਾਂ ਨੂੰ ਸ਼ਾਇਦ ਜਿਹੜੇ ਉੱਧਰ ਦੇ ਹੋਣਗੇ ਪਿੰਡ ਦੇ, ਉਹਨਾਂ ਨੂੰ ਪਤਾ ਹੋਊਗਾ।
ਕਿਸੇ ਤੇ ਇੱਥੇ ਤੱਕ ਵੀਡੀਓ ਦੇਖਣੀ ਨਹੀਂ ਆ, ਤੂੰ ਗੱਲ ਰਹਿਣ ਦੇ।
ਅੱਛਾ, ਤੂੰ ਪਹਿਲਾਂ ਭੋਰੀ ਜਾ, ਤੂੰ ਨਾ ਭੋਰਨੋਂ ਹਟੀ। ਲੈ ਬਈ, ਲੱਭ ਗਈ ਜੇ ਟਾਟਾ ਗੱਡੀ।
ਜਿਹੜਾ ਵੀ ਇੱਥੇ ਤੱਕ ਵੇਖ ਰਿਹਾ, ਉਹਨੂੰ ਮੇਰੇ ਵੱਲੋਂ 50 ਰੁਪਏ।
ਹੈਂ?
ਮੈਨੂੰ ਮੇਰੇ ਇੰਸਟਾ ਤੇ ਮੈਸੇਜ ਕਰਿਓ ਮੇਰੇ ਤੇ, 50 ਰੁਪਏ ਮੇਰੇ ਵੱਲੋਂ ਪੱਕੀ ਗੱਲ।
ਆਈਡੀ ਦੱਸ ਦੇ।
Me to dog.
ਹਾਂ। ਤੇ ਗਾਇਸ, ਹੁਣ ਚੱਲੇ ਆਪਾਂ ਘਰ ਨੂੰ ਵਾਪਸ।
ਗਾਇਸ, ਚੱਲੇ ਚੱਲੇ।
ਤੇ ਗਾਇਸ, ਹੁਣ ਅਸੀਂ ਆ ਗਏ ਹਾਂ ਘਰੇ। ਤੇ ਚਲੋ, ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਹਜੇ ਤੇ ਸਟਾਰਟਿੰਗ ਆਪਣੀ ਲੌਂਗ ਵਲੌਗ ਦੀ, ਜਿਸ ਕਰਕੇ ਥੋੜਾ ਹੋ ਜਾਂਦਾ। ਤੇ ਚਲੋ, ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਲਈ ਨੇ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਸਭ ਕੁਝ ਕਰ ਦਿਓ ਜੋ ਹੁੰਦਾ ਇੱਥੇ। ਤੇ ਚਲੋ, ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।